ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਵਿੱਚ 6 ਗੁਰੂ, 15 ਭਗਤ, 11 ਭੱਟ ਤੇ 3 ਗੁਰਸਿੱਖਾਂ ਦੀ ਬਾਣੀ ਦਰਜ ਆ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ। ਤਾਂ ਇੱਕ ਚੀਜ਼ ਮੈਂ ਇਹ ਚੀਜ਼ ਦੇਖੀ ਆ, ਜਿਹੜੇ ਹੁਣ ਸਰੂਪ ਛਪਦੇ ਆ, ਪੋਥੀਆਂ ਛਪਦੀਆਂ, ਗੁਟਕਾ ਸਾਹਿਬ ਛਪਦੇ ਆ, ਤਾਂ ਉਹਨਾਂ ਦੇ ਵਿੱਚ ਇੱਕ ਚੀਜ਼ ਬੜੀ ਕਾਮਨ ਆਉਂਦੀ ਆ। ਕਈਆਂ ਦੇ ਵਿੱਚ ਹੈਗੀ ਆ, ਕਈਆਂ ਦੇ ਵਿੱਚ ਉਹ ਚੀਜ਼ ਖਤਮ ਕਰ ਦਿੱਤੀ ਆ, ਕਈਆਂ ਦੇ ਵਿੱਚ ਲਾਉਂਦੇ ਹੀ ਨਹੀਂ ਉਹ ਚੀਜ਼ ਹੈਗੀ। ਜਦੋਂ ਆਪਾਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ, ਮੰਨ ਲਓ ਗੁਰਮੰਤਰ ਜਾਂ ਮੂਲ ਮੰਤਰ ਜਾਂ ਜਪੁਜੀ ਸਾਹਿਬ, ਕੋਈ ਵੀ ਬਾਣੀ ਆਪਾਂ ਸ਼ੁਰੂ ਕਰਦੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ, ਤਾਂ ਸਭ ਤੋਂ ਪਹਿਲਾਂ ਛੋਟੀ ਜਿਹੀ ਐਗਜ਼ੈਂਪਲ, ਛੋਟੀ ਜਿਹੀ ਇੱਕ ਉਦਾਹਰਨ ਆ, ਜਿਵੇਂ ਜਪ। ਜਪ ਦੇ ਅੱਗੇ ਵੀ ਦੋ ਡੰਡੇ ਆ ਅਤੇ ਪਿੱਛੇ ਵੀ ਦੋ ਡੰਡੇ ਲੱਗੇ ਹੋਏ ਆ। ਅੱਗੇ ਵੀ ਦੋ ਡੰਡੇ ਆ ਅਤੇ ਪਿੱਛੇ ਵੀ ਦੋ ਡੰਡੇ ਲੱਗੇ ਹੋਏ, ਵਿਚਾਲੇ ਜਪ ਲਿਖਿਆ ਹੋਇਆ। ਤਾਂ ਉਹ ਦੋ ਡੰਡਿਆਂ ਦਾ ਮਤਲਬ ਬਹੁਤ ਜਣਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ। ਤਾਂ ਜਿਨ੍ਹਾਂ ਨੂੰ ਪਤਾ ਵਾ, ਸ਼ਾਇਦ ਉਹਨਾਂ ਨੂੰ ਪਤਾ ਹੋਵੇ, ਬਹੁਤ ਘੱਟ ਜਣਿਆਂ ਨੂੰ ਪਤਾ ਇਹ ਚੀਜ਼। ਤਾਂ ਉਹ ਮੈਂ ਚੀਜ਼ ਸ਼ੇਅਰ ਕਰਨੀ ਚਾਹੁੰਦਾ, ਦੱਸਣਾ ਚਾਹੁੰਦਾ ਵਾਂ। ਉਹ ਜਪ ਦੇ ਸਾਈਡਾਂ 'ਤੇ ਜਿਹੜੇ ਦੋ ਡੰਡੇ ਇੱਧਰ ਅਤੇ ਇੱਧਰ, ਉਹ ਕੰਮ ਲੌਕ ਦਾ ਕਰਦੇ ਆ। ਵੀ ਕਹਿਣ ਦਾ ਮਤਲਬ, ਜਦੋਂ ਗੁਰੂ ਸਾਹਿਬ ਨੇ ਗੁਰਬਾਣੀ ਲਿਖੀ ਸੀ ਹੈ ਨਾ, ਤਾਂ ਉਹਨਾਂ ਨੇ ਪਹਿਲਾਂ ਦੋ ਡੰਡੇ ਲਿਖੇ ਲਾਏ ਅਤੇ ਵਿਚਾਲੇ ਜਪ ਲਿਖਤਾ, ਬਾਅਦ 'ਚ ਫੇਰ ਦੋ ਡੰਡੇ ਲਾ ਤੇ, ਮਤਲਬ ਕਿ ਲੌਕ ਕਰ ਦਿੱਤਾ ਇਹ ਸ਼ਬਦ। ਇਹ ਲੌਕ ਦਾ ਕੰਮ ਕੀਤਾ ਸੀਗਾ, ਉਹਨੂੰ ਲੌਕ ਦਾ ਕੰਮ ਕਿਹਾ ਸੀਗਾ, ਡੰਡੇ ਲਾਉਣ ਦਾ। ਤਾਂ ਬਹੁਤ ਘੱਟ ਲੋਕਾਂ ਨੂੰ ਇਹ ਚੀਜ਼ ਪਤਾ ਹੋਊਗੀ। ਤਾਂ ਅੱਜ ਦੇ ਜਿਹੜੇ ਸਰੂਪ ਹੁਣ ਕਈ ਛਪਦੇ ਆ, ਪਾਤਸ਼ਾਹੀ ਸਰੂਪ ਛਪਦੇ ਆ, ਜਾਂ ਕਈਆਂ ਗੁਟਕਾ ਸਾਹਿਬ 'ਤੇ, ਕਈ ਪੋਥੀਆਂ 'ਤੇ, ਕਈਆਂ 'ਤੇ ਇਹ ਚੀਜ਼ ਖਤਮ ਕਰ ਦਿੱਤੀ ਹੈ, ਕਈਆਂ 'ਤੇ ਹੈ ਹੀ ਨਹੀਂ ਗੀ। ਅਤੇ ਜਿਹੜੇ ਗੁਰਮੁਖ ਗੁਰਸਿੱਖਾਂ, ਕਈ ਤਾਂ ਜਿਵੇਂ ਇੱਕ ਤਾਂ ਹੁੰਦੀ ਆ ਭੁੱਲ ਵੀ ਅਚਾਨਕ ਹੋ ਗਈ, ਨਹੀਂ ਲੱਗੀ, ਉਹ ਗੱਲ ਵੱਖਰੀ ਆ। ਕਈ ਜਾਣ ਬੁੱਝ ਕੇ ਕਰ ਦਿੱਤੀ, ਉਹ ਬਖਸ਼ੇ ਨਹੀਂ ਜਾਣੇ। ਜਿਵੇਂ ਆਸਾ ਜੀ ਦੀ ਵਾਰ ਦੇ ਵਿੱਚ ਘੜ ਭਾਂਡੇ ਮਿੱਟੀ ਘੁਮਿਆਰ ਕੀ ਲਿਖਿਆ ਹੋਇਆ, ਤਾਂ ਉੱਥੇ ਰਾਮ ਰਾਏ ਨੇ ਉਹ ਸ਼ਬਦ ਬਦਲ ਦਿੱਤੇ ਸੀਗੇ ਅਤੇ ਗੁਰੂ ਸਾਹਿਬ ਜੀ ਨੇ ਰਾਮ ਰਾਏ ਨੂੰ ਪੰਥ 'ਚੋਂ ਛੇਕਤਾ ਸੀਗਾ। ਤਾਂ ਅੱਜ ਵੀ ਉਹ ਚੀਜ਼ ਕਈ ਰਾਮ ਰਾਏ ਹੈਗੇ ਜਿਨ੍ਹਾਂ ਨੇ ਉਹ ਚੀਜ਼ ਇਹ ਕੀਤੀ ਆ, ਉਹ ਡੰਡੇ ਹਟਾ ਦਿੱਤੇ ਗਏ ਆ ਅੱਗੇ ਪਿੱਛੇ।
ਆਮ ਹੀ ਆਪਾਂ ਦੇਖਦੇ ਹਾਂ, ਜਦੋਂ ਆਪਾਂ ਹੁਕਮਨਾਮਾ ਸਾਹਿਬ ਲੈਂਦੇ ਹਾਂ ਜਾਂ ਕਿਤੇ ਵੀ ਗੁਰਬਾਣੀ ਆਪਾਂ ਪੜ੍ਹਦੇ ਜਾਂ ਕਿਤੇ ਵੀ ਆਪਾਂ ਦੇਖਦੇ ਹਾਂ, ਨੋਟ ਕਰਦੇ ਹਾਂ, ਤਾਂ ਮੂਹਰੇ ਦੋ ਡੰਡੇ ਅਤੇ ਪਿੱਛੇ ਦੋ ਡੰਡੇ ਹੁੰਦੇ ਹੀ ਆ ਵੀ ਗੁਰਬਾਣੀ ਉਹ ਲੋਕ ਕਰ ਦਿੱਤਾ, ਹੁਣ ਉਹਦੇ 'ਚ ਘੱਟ ਵੱਧ ਨਹੀਂ ਹੋ ਸਕਦਾ। ਜਿੰਨੀ ਹੈਗੀ ਆ ਉਹਨੂੰ ਰਹਿਣ ਦਿਓ, ਆਪਣੇ ਵੱਲੋਂ ਨਾ ਲਾਓ ਜਾਂ ਆਪਣੇ ਵੱਲੋਂ ਨਾ ਜੋੜੋ, ਜੋ ਹੈਗੀ ਆ ਪੁਰਾਤਨ ਉਹਨੂੰ ਰਹਿਣ ਦਿਓ। ਸੋ ਇਸ ਕਰਕੇ ਵੀ ਗੁਰਬਾਣੀ ਜਿੱਦਾਂ ਹੈਗੀ ਆ ਉੱਦਾਂ ਹੀ ਰਹਿਣ ਦਿਓ, ਉਹਨਾਂ ਨੂੰ ਛਾਪਾ ਛਪਾਈ 'ਚ ਕੁਛ ਗਲਤ ਨਾ ਕਰੋ। ਇਹ ਇੱਕ ਛੋਟੀ ਜਿਹੀ ਬੇਨਤੀ ਸੀ, ਇੱਕ ਛੋਟੀ ਜਿਹੀ ਇਨਫੋਰਮੇਸ਼ਨ ਜਾਣਕਾਰੀ ਸੀਗੀ, ਕਈਆਂ ਨੂੰ ਨਹੀਂ ਪਤਾ ਹੋਣੀ, ਸੋ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੱਤੀ ਆ। ਆਸ ਕਰਦਾ ਜਾਣਕਾਰੀ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।